ਸਤਿ ਸ਼੍ਰੀ ਅਕਾਲ ਦੋਸਤੋ, ਔਨ ਪੁਆਇੰਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਜਿੰਦਰ ਸਿੱਧੂ। ਗੱਲ ਕਰਾਂਗੇ ਅੱਜ ਮੈਡੀਕਲ ਖੇਤਰ ਦੀ। ਜਦੋਂ ਅਸੀਂ 10ਵੀਂ ਕਰ ਲੈਂਦੇ ਆ ਨਾ, ਤਾਂ 10ਵੀਂ ਤੋਂ ਬਾਅਦ ਕਈ ਸਾਰੇ ਰਸਤੇ ਖੁੱਲ੍ਹਦੇ ਆ। ਕੋਈ ਮੈਡੀਕਲ ਵੱਲ ਜਾਂਦਾ, ਕੋਈ ਨਾਨ ਮੈਡੀਕਲ ਵੱਲ ਜਾਂਦਾ, ਕੋਈ ਕਾਮਰਸ ਵੱਲ ਜਾਂਦਾ, ਆਰਟਸ ਵੱਲ ਜਾਂਦਾ, ਕੋਈ ਹੋਰ ਕਿਸੇ ਕਲਾ ਖੇਤਰ ਵੱਲ ਜਾਂਦਾ। ਤਾਂ ਉੱਥੇ ਜਾ ਕੇ ਬੱਚਾ ਕਿਤੇ ਨਾ ਕਿਤੇ ਇਹ ਸੋਚਦਾ ਹੁੰਦਾ, ਮੈਂ ਕਿੱਧਰ ਜਾਵਾਂ, ਕਿੱਧਰ ਜਾਵਾਂ, ਕੀ ਕਰਾਂ? ਤਾਂ ਇੱਕ ਖੇਤਰ ਹੈ Pharmacy, ਮੈਡੀਕਲ ਸਾਇੰਸ ਨਾਲ ਜੁੜਿਆ ਹੋਇਆ Pharmacy ਦਾ ਖੇਤਰ ਹੈ। ਇਹਦੇ ਵਿੱਚ ਅੱਗੇ ਕੀ ਕੀ ਕੋਰਸਸ ਹੁੰਦੇ ਨੇ, ਭਵਿੱਖ ਕਿਸ ਤਰ੍ਹਾਂ ਬੱਚਾ ਇਹਦੇ ਵਿੱਚ ਆਪਣਾ ਬਣਾ ਸਕਦਾ ਗਾ, ਕਿੰਨਾ ਕੁ ਜ਼ਰੂਰੀ ਹੈ ਕਰਨਾ? ਡਾਕਟਰ ਅਮਿਤ ਜੀ ਸਾਡੇ ਨਾਲ ਜੁੜੇ ਹੋਏ ਨੇ, ਸਿਟੀ ਗਰੁੱਪ ਆਫ ਕਾਲਜਸ ਦੇ ਵਿੱਚ Pharmacy department ਦੇ HOD ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ ਆਖਰ Pharmacy ਹੈ ਕੀ ਔਰ ਬੱਚਿਆਂ ਲਈ ਕਿਵੇਂ ਲਾਹੇਵੰਦ ਹੈ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਠੀਕ ਠਾਕ ਹੋ ਜੀ?
ਠੀਕ ਹੈ, ਵਧੀਆ ਸਰ।
ਅੱਛਾ, ਨਾਲ ਨਾਲ ਆਪਾਂ ਗੱਲਾਂ ਕਰਨੀਆਂ ਬੱਚਿਆਂ ਦੇ ਭਵਿੱਖ ਬਾਰੇ, Pharmacy department ਬਾਰੇ, ਨਾਲ ਨਾਲ ਆਪਾਂ ਚਾਹ ਦੀਆਂ ਚੁਸਕੀਆਂ ਲੈਣੀਆਂ। ਹੁਣ ਤੁਸੀਂ ਮੰਗਾਈ ਲਈ ਹੈ ਤਾਂ ਹੁਣ ਆਪਾਂ ਨਾਲ ਨਾਲ ਇਹ ਵੀ ਪੀਵਾਂਗੇ।
ਠੀਕ ਹੈ, sure।
ਹੈ ਨਾ?
Sure.
ਤੇ ਸਭ ਤੋਂ ਪਹਿਲਾਂ ਗੱਲ ਸ਼ੁਰੂ ਕਰਾਂਗੇ, ਅਸੀਂ ਇੱਕ ਸ਼ਬਦ ਸੁਣਦੇ ਹਾਂ Pharmacy।
ਜੀ।
Pharmacy ਹੈ ਕੀ?
Pharmacy is the branch of science which deal with the study of medicines or drugs. Drugs ਇਸ 'ਚ ਉਹ ਮਤਲਬ ਨਹੀਂ ਜਿਹੜਾ ਪੰਜਾਬ 'ਚ ਤੁਸੀਂ ਡਰੱਗਸ ਬੋਲਦੇ ਹੋ।
ਨਸ਼ਾ।
ਹਾਂ, ਨਸ਼ਾ, ਉਹ ਨਸ਼ਾ ਨਹੀਂ ਹੈਗਾ, ਇਹ ਹੈਗੀ ਮੈਡੀਸਿਨਸ ਜਿਹੜੇ ਬਿਮਾਰ ਹੋਣ ਦੇ ਬਾਅਦ ਪੇਸ਼ੈਂਟ ਨੂੰ ਦਿੱਤੀ ਜਾਂਦੀਆਂ ਨੇ। ਤੇ ਇਹ study ਹੈਗੀ ਮੈਡੀਸਿਨਸ ਦੀ, ਜਿਸ 'ਚ ਅਸੀਂ ਦੇਖਦੇ ਹਾਂ ਕਿ ਮੈਡੀਸਿਨ ਕਿਵੇਂ ਬਣਦੀ ਹੈ, ਕਿਵੇਂ ਉਹਨੂੰ ਠੀਕ ਤਰੀਕੇ ਨਾਲ ਲਿਆ ਜਾਏ, ਤੇ ਆਹ ਸਾਰੀ ਚੀਜ਼ਾਂ ਪੜ੍ਹੀ ਜਾਂਦੀ ਜੀ Pharmacy 'ਚ।
ਜੀ, ਅੱਛਾ, Pharmacy ਦੇ ਵਿੱਚ ਅੱਗੇ ਅਗਰ ਕੋਈ ਸਟੂਡੈਂਟ ਕੋਈ ਕੋਰਸ ਕਰਨ ਆਉਂਦਾ ਤੁਹਾਡੇ ਕੋਲੇ, ਕਿਹੜੇ-ਕਿਹੜੇ ਕੋਰਸਸ ਨੇ ਇਹਦੇ ਵਿੱਚ, ਅੱਗੇ ਹੋਰ ਕੀ ਰਾਹ ਖੁੱਲ੍ਹਦੇ ਆ?
Sir, we have a variety of courses in City Group of Institution. ਜਿੰਨੇ ਵੀ ਕੋਰਸਿਸ ਹੈਗੇ Pharmacy ਦੇ, ਅਸੀਂ ਸਾਰੇ ਕੋਰਸਿਸ ਰਨ ਕਰਦੇ ਹਾਂ under the umbrella of City Institute of Pharmaceutical Sciences. ਇੱਕ ਕਾਲਜ ਸਾਡਾ ਇਹ ਹੈਗਾ ਤੇ ਸਿਟੀ ਇੰਸਟੀਚਿਊਟ ਆਫ Pharmacy ਦੂਜਾ ਕਾਲਜ ਹੈਗਾ, ਦੋਨੋਂ ਸ਼ਾਹਪੁਰ ਕੈਂਪਸ 'ਚ ਅਵੇਲੇਬਲ ਹੈ। ਤੇ ਅਸੀਂ ਡਿਪਲੋਮਾ ਤੇ ਲੈ ਕੇ PhD ਤੱਕ ਸਾਰੇ Pharmacy ਦੇ ਪ੍ਰੋਗਰਾਮ ਚਲਾ ਰਹੇ ਹਾਂ। ਸਾਡੇ ਕੋਲ ਇੱਥੇ ਡਿਪਲੋਮਾ 2 ਸਾਲ ਦਾ ਹੈਗਾ ਤੇ ਬੀ Pharmacy 4 year ਦੀ ਹੈਗੀ। ਐਮ Pharmacy ਤਿੰਨ ਬ੍ਰਾਂਚ ਅਸੀਂ ਚਲਾ ਰਹੇ ਹਾਂ, ਕੈਮਿਸਟਰੀ, ਫਾਰਮਾਕੋਲੋਜੀ ਤੇ ਫਾਰਮਾਸਿਊਟਿਕਸ। ਤੇ 15-15 ਸੀਟਾਂ ਸਾਡੇ ਕੋਲ ਐਮ ਫਾਰਮ ਦੀ ਹੈਗੀਆਂ ਤੇ ਨਾਲੇ ਨਾਲ ਸਾਡੇ ਕੋਲ ਬੱਚਾ PhD ਵੀ ਕਰ ਸਕਦਾ ਹੈ Pharmacy।
ਜੀ, ਅੱਛਾ, ਇਹਦੇ ਵਿੱਚ ਬੱਚਿਆਂ ਨੂੰ ਆਪਾਂ ਗੱਲ ਕਰੀਏ ਤਾਂ ਇੱਥੇ ਜਿਹੜੇ ਕੋਈ ਪ੍ਰੈਕਟੀਕਲ ਹੁੰਦੇ ਨੇ, ਉਹ ਸਾਰੇ ਇੱਥੇ ਹੁੰਦੇ ਨੇ?
ਜੀ ਸਰ। ਜੀ ਸਰ, ਜਿਹੜਾ Pharmacy ਦਾ ਕਰਿਕੂਲਮ ਹੈ, ਉਹ 40% ਤੁਹਾਡੀ ਇੱਥੋਂ ਥਿਊਰੀ ਹੈ ਤੇ 60 ਤੋਂ 70% ਸਾਡੇ ਪ੍ਰੈਕਟੀਕਲਸ ਰਹਿੰਦੇ ਨੇ।
ਅੱਛਾ, ਜਿੱਦਾਂ ਤੁਸੀਂ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਸੀਗੀ ਕਿ Pharmacy ਦੇ ਵਿੱਚ ਇੱਕ ਤੁਸੀਂ ਸ਼ਬਦ ਲਿਆ ਸੀ ਡਰੱਗਸ।
ਜੀ।
ਉਹ ਜਦੋਂ ਉਹ ਨਾਮ ਲੈਂਦੇ ਆ ਨਾ, ਕਈ ਵਾਰੀ ਸਾਡੇ ਹੁਣ ਇੱਕ ਧਾਰਨਾ ਹੁੰਦੀ ਆ ਤਾਂ ਸਿੱਧਾ ਹੀ ਸਾਡੇ ਦਿਮਾਗ ਦੇ ਵਿੱਚ ਨਸ਼ੇ ਦਾ ਸ਼ਬਦ ਵੱਜਦਾ ਹੈ ਨਾ। ਇੱਕ ਅਸੀਂ ਹੋਰ ਸੁਣਦੇ ਹੁੰਦੇ ਆ, ਤੁਸੀਂ ਤਾਂ ਡਾਕਟਰ ਹੋ, ਮੈਡੀਕਲ ਸਾਇੰਸ ਨਾਲ ਜੁੜੇ ਹੋਏ ਹੋ, ਸਾਨੂੰ ਆਮ ਹੀ ਸੁਣਨ ਨੂੰ ਮਿਲਦਾ ਕਿ ਜੀ ਜਿਹੜਾ ਮੈਡੀਕਲ ਕੋਈ ਵੀ ਮੈਡੀਸਨ ਹੈ, ਐਲੋਪੈਥੀ ਦੀ, ਉਹਦੇ ਵਿੱਚ ਕਹਿੰਦੇ ਵੀ ਹਰ ਚ ਕਿਸੇ ਨਾ ਕਿਸੇ ਚ ਇੰਨੀ ਕੁ ਡੋਜ਼ ਤਾਂ ਹੁੰਦੀ ਆ ਵੀ ਉਹਦੇ ਚ ਕਿਤੇ ਨਾ ਕਿਤੇ ਕੁਝ ਕੈਮੀਕਲ ਇਹੋ ਜਿਹੇ ਯੂਜ਼ ਕੀਤੇ ਜਾਂਦੇ ਜਿਹਦੇ ਵਿੱਚ ਡਰੱਗ ਹੁੰਦਾ ਹੈ ਨਾ।
ਜੀ।
ਇਹ ਗੱਲ ਕਿੰਨੀ ਕੁ ਧਾਰਨਾ ਸਹੀ ਹੈ? ਮੈਂ ਜਨਰਲੀ ਪੁੱਛ ਲਿਆ।
ਸਰ, ਡਰੱਗਸ ਮੈਡੀਸਿਨਸ ਨੂੰ ਹੀ ਬੋਲਿਆ ਜਾਂਦਾ ਹੈ, ਠੀਕ ਹੈ। ਤੇ ਜਿੱਦਾਂ ਵੀ ਕੋਈ ਤੁਸੀਂ ਕੋਈ ਮੈਡੀਸਿਨ ਲਓਗੇ ਤੇ ਜੇ ਉਹਦੀ ਡੋਜ਼ ਪ੍ਰੋਪਰ ਨਹੀਂ ਹੈ ਤੇ ਡੋਜ਼ ਜੇ ਜ਼ਿਆਦਾ ਹੋ ਗਈ ਤਾਂ ਉਹਨੇ ਐਡਵਰਸ ਇਫੈਕਟ ਕਰਨੇ ਹੈ। ਤੇ ਡੋਜ਼ ਸਭ ਤੋਂ ਜ਼ਿਆਦਾ ਮੈਂਡੇਟਰੀ ਹੈ ਕਿ ਤੁਸੀਂ ਜਿਹੜੀ ਚੀਜ਼ ਲੈ ਰਹੇ ਹੋ, ਉਹ ਡੋਜ਼ ਐਪਰੋਪ੍ਰੀਏਟ ਹੋਵੇ। ਜੇ ਡੋਜ਼ ਘੱਟ ਹੈ ਤਾਂ ਉਹ ਅਸਰ ਹੀ ਨਹੀਂ ਕਰੇਗੀ ਤੇ ਜੇ ਡੋਜ਼ ਜ਼ਿਆਦਾ ਹੈ ਤਾਂ ਉਹਨੇ ਸਾਈਡ ਇਫੈਕਟ ਕਰਨੇ ਕਰਨੇ ਹੈ। ਤੇ ਡੋਜ਼ ਤਾਂ ਮੈਂਡੇਟਰੀ ਹੈ ਤੇ ਤੁਹਾਨੂੰ ਫਾਰਮਾਸਿਸਟ ਹੀ ਦਾ ਪਰਸਨ ਹੈ ਜਿਹੜਾ ਤੁਹਾਨੂੰ ਗਾਈਡ ਕਰਦਾ ਹੈ ਕਿ ਕਿੰਨੀ ਕਿਸ ਡਰੱਗ ਦੀ ਡੋਜ਼ ਹੋਣੀ ਚਾਹੀਦੀ ਹੈ।
ਇਸੇ ਕਰਕੇ ਕਹਿੰਦੇ ਹੁੰਦੇ ਆ ਵੀ ਜਿਹੜੀਆਂ ਦਵਾਈਆਂ ਉਹ ਬਣੀਆਂ ਤਾਂ ਇੱਕ ਬਿਮਾਰੀ ਵਾਸਤੇ ਹੁੰਦੀਆਂ, ਇਲਾਜ ਵਾਸਤੇ ਹੁੰਦੀਆਂ। ਜਦੋਂ ਉਸ ਨੂੰ ਆਪਾਂ ਬਿਨਾਂ ਲੋੜ ਤੋਂ ਔਰ ਬੇਜ਼ਾਦਾ ਮਾਤਰਾ ਤੋਂ ਵੱਧ ਆਪਾਂ ਉਹਨੂੰ ਵਰਤਣਾ ਸ਼ੁਰੂ ਕਰ ਦਿੰਦੇ ਹਾਂ ਤਾਂ ਉਹ ਨਸ਼ਾ ਬਣ ਜਾਂਦੀਆਂ।
ਜੀ ਸਰ।
ਬਹੁਤ ਸਾਰੀਆਂ ਜਿੱਦਾਂ ਕੋਈ ਖੰਘ ਦੀਆਂ ਸਿਰਪ ਹੈਗੇ ਨੇ, ਉਹਨਾਂ ਨੂੰ ਪਿੱਛੇ ਜਿਹੇ ਜਿਹੜਾ ਹੈਗਾ ਬਹੁਤ ਸਾਰਾ ਉਹ ਐਜ਼ ਅ ਡਰੱਗ ਯੂਜ਼ ਹੋਣ ਲੱਗ ਗਏ ਸੀ, ਹੈ ਨਾ? ਤਾਂ ਇਸੇ ਕਰਕੇ ਜਿਹੜਾ ਇਹ ਹੁੰਦਾ। ਅੱਛਾ, ਆਪਾਂ ਬੱਚਿਆਂ ਦੀ ਸਟੱਡੀ ਵਾਲੇ ਪਾਸੇ ਗੱਲ ਆਪਾਂ ਲੈ ਕੇ ਆਉਂਦੇ ਆ। ਫਿਊਚਰ ਦੇਖਿਆ ਜਾਵੇ ਬੱਚਿਆਂ ਦਾ ਤਾਂ ਫਿਊਚਰ ਕੀ ਆ Pharmacy ਡਿਪਾਰਟਮੈਂਟ 'ਚ?
ਪਹਿਲੇ ਕੀ ਹੁੰਦਾ ਸੀ ਕਿ Pharmacy ਪ੍ਰੋਫੈਸ਼ਨ ਲੋਕ ਸੈਕੰਡਰੀ ਆਪਸ਼ਨ ਕਰਕੇ ਚੂਜ਼ ਕਰਦੇ ਸੀਗੇ। ਜਿੱਦਾਂ ਕੋਈ ਬੱਚਾ MBBS 'ਚ ਟਰਾਈ ਕਰ ਰਿਹਾ, ਕੋਈ ਬੱਚਾ ਡੈਂਟਲ 'ਚ ਟਰਾਈ ਕਰ ਰਿਹਾ, ਜੇ ਉਹਨਾਂ ਦਾ ਨਹੀਂ ਹੁੰਦਾ ਹੈ ਤੇ ਉਹ Pharmacy 'ਚ ਆਉਂਦੇ ਸੀ। ਹੁਣ ਟ੍ਰੈਂਡ ਚੇਂਜ ਹੋ ਗਿਆ ਹੈ। ਹੁਣ ਸਟੂਡੈਂਟ Pharmacy ਲੈ ਰਹੇ ਹੈ as a first career of option. Student the option ਹੀ ਅੱਜਕੱਲ ਪ੍ਰਾਇਓਰਟੀ 'ਚ Pharmacy ਰਹਿੰਦਾ, ਕਿਉਂਕਿ ਫਾਰਮਾ ਜਿਹੜੀ ਇੰਡਸਟਰੀ ਹੈਗੀ ਉਹ 120 ਬਿਲੀਅਨ US dollar ਦੀ ਹੈਗੀ ਇੰਡੀਆ 'ਚ। ਤੇ ਜੇ ਆਉਣੇ ਵਾਲੇ ਦਿਨਾਂ ਦੀ ਅਸੀਂ ਗੱਲ ਕਰਾਂਗੇ ਤੇ 2035 'ਚ ਇਹ 400 ਬਿਲੀਅਨ ਡਾਲਰ ਦੀ ਹੋ ਜਾਣੀ ਹੈ।
400 billion dollar?
ਹਾਂਜੀ।
ਇੰਡੀਆ 'ਚ?
ਇੰਡੀਆ 'ਚ। ਤੇ Pharmacy ਦਾ ਜਿਹੜਾ ਸਕੋਪ ਹੈਗਾ ਉਹ ਵਰਲਡ ਵਾਈਡ ਹੈ, ਠੀਕ ਹੈ। ਤੇ ਮਲਟੀਪਲ ਏਰੀਆਜ਼ ਨੇ ਜਿੱਥੇ ਜਿੱਦਾਂ ਫਾਰਮਾਸਿਸਟ ਹੈ ਤੇ ਉਹ ਹਸਪੀਟਲ 'ਚ ਵੀ ਕੰਮ ਕਰ ਸਕਦਾ ਹੈ, ਉਹ ਇੰਡਸਟਰੀ 'ਚ ਵੀ ਕੰਮ ਕਰ ਸਕਦਾ ਹੈ ਤੇ ਉਹ ਆਪਣੀ ਮੈਡੀਕਲ ਸ਼ਾਪ ਤਾਂ ਓਪਨ ਕਰ ਹੀ ਸਕਦੇ ਆ, ਉਹ ਤਾਂ ਫਸਟ ਪ੍ਰਾਇਓਰਟੀ ਹੈ। ਤੇ ਨਾਲ ਦੇ ਨਾਲ ਉਹ ਇੰਡਸਟਰੀ ਵੀ ਸੈਟਅਪ ਕਰ ਸਕਦੇ ਆ ਮੈਡੀਸਿਨਸ ਦੀ।
ਮੈਡੀਕਲ ਸ਼ਾਪ ਲਈ ਕੀ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ? ਜਿੱਦਾਂ ਗ੍ਰੈਜੂਏਸ਼ਨ ਹੋਵੇ ਜਾਂ ਕੀ?
ਮਿਨੀਮਮ ਕੁਆਲੀਫਿਕੇਸ਼ਨ ਜਿਹੜੀ Pharmacy Council of India ਦੀ ਹੈ, ਉਹ ਡਿਪਲੋਮਾ ਹੈ, ਡਿਪਲੋਮਾ।
ਡਿਪਲੋਮਾ, ਇਹ after plus 2?
After plus 2। Medical ਤੇ ਨਾਨ ਮੈਡੀਕਲ ਦੋਨੋਂ ਸਟੂਡੈਂਟ ਡਿਪਲੋਮਾ ਕਰ ਸਕਦੇ ਹੈ।
ਇਹ 1 ਸਾਲ ਦਾ ਜਾਂ 2 ਸਾਲ ਦਾ?
2 ਸਾਲ ਦਾ।
2 ਸਾਲ ਦਾ ਡਿਪਲੋਮਾ ਕਰਨ ਤੋਂ ਬਾਅਦ ਜਿਹੜਾ ਸਟੂਡੈਂਟ ਹੈ ਉਹ ਆਪਦੀ ਕਿਸੇ ਵੀ ਹਸਪੀਟਲ ਦੇ ਵਿੱਚ, ਕਿਸੇ ਵੀ ਸ਼ਹਿਰ ਦੇ ਵਿੱਚ ਆਪਦੀ ਇੱਕ ਮੈਡੀਕਲ ਸਟੋਰ ਖੋਲ੍ਹਣ ਦੇ ਕਾਬਿਲ ਹੋ ਜਾਂਦਾ।
ਉਹਨੂੰ exit exam ਦੇਣਾ ਪਏਗਾ। ਹਾਂਜੀ।
ਉਸ ਤੋਂ ਬਾਅਦ ਅਗਰ ਬੱਚੇ ਅੱਗੇ ਵੱਡੀ ਸਟੱਡੀ ਕਰਦੇ ਆ ਤਾਂ ਉਹ ਜਿੱਦਾਂ ਤੁਸੀਂ ਇੰਡਸਟਰੀ ਦੀ ਗੱਲ ਕੀਤੀ ਜਾਂ ਹਸਪੀਟਲ ਦੀ ਗੱਲ ਕੀਤੀ ਜਾਂ ਕਿਸੇ ਕੰਪਨੀ ਦੀ ਗੱਲ ਕੀਤੀ, ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਵੈਕੈਂਸੀਆਂ ਹੁੰਦੀਆਂ, ਕਿਹੜੀਆਂ-ਕਿਹੜੀਆਂ ਪੋਸਟਾਂ ਹੁੰਦੀਆਂ ਜਿੱਥੇ ਉਹ ਚੰਗੀ ਇੱਕ ਸੈਲਰੀ ਕਹਿ ਲਈਏ ਜਾਂ ਚੰਗੀ ਆਪਦੀ ਉਹ ਕਰ ਸਕਦੇ ਆ ਕਮਾਈ?
ਸਰ, ਅੱਜ ਕੱਲ੍ਹ ਬੱਚੇ ਜਿਹੜਾ ਜਾ ਰਹੇ, ਜਿਹੜਾ ਗਰੂਮਿੰਗ ਟ੍ਰੈਂਡ ਹੈ, ਉਹ ਫਾਰਮਾਕੋਵਿਜੀਲੈਂਸ ਦਾ ਹੈਗਾ ਤੇ medical writing. Student can go into pharmacovigilance, in medical writing, medical coding. They can work as a clinical pharmacist, they can work as a community pharmacist, they can work as a industry pharmacist. ਔਰ ਜੋ ਬੱਚੇ ਨੇ ਹਾਇਰ ਸਟੱਡੀ ਕਰਨੀ ਹੈ, ਜੈਸੇ ਬੀ ਫਾਰਮ ਕਰ ਲਈ, ਬੀ ਫਾਰਮ ਦੇ ਅੱਗੇ ਹੋਰ ਪੜ੍ਹਨਾ ਹੈ, ਤੇ ਉਹ R&D 'ਚ ਵੀ ਜਾ ਸਕਦੇ, ਜਿੱਥੇ ਦਵਾਈਆਂ ਦੇ ਬਾਰੇ 'ਚ ਰਿਸਰਚ ਹੋ ਰਹੀ ਹੈ। ਤੇ ਐਨੀਮਲ ਸਟੱਡੀ ਵੀ ਕਰ ਸਕਦੇ ਹੈ।
ਫਿਊਚਰ ਦੇ ਵਿੱਚ ਵੀ ਹੈ ਇਹਦਾ ਕੋਈ, ਜੇ ਆਪਾਂ ਦੇਖੀਏ ਫਿਊਚਰ ਦੇ ਵਿੱਚ, ਫੋਰਨ ਦੇ ਵਿੱਚ, ਸੌਰੀ, ਫੋਰਨ ਦੇ ਵਿੱਚ ਵੀ?
ਫੋਰਨ ਸਰ, ਜਿਹੜੇ ਫਾਰਮੇਸੀ ਸਟੂਡੈਂਟ ਹੈ, ਉਹ ਫੋਰਨ ਜਾਂਦੇ ਮੇਨਲੀ PhD ਕਰਨ ਵਾਸਤੇ, ਜਿਹੜੀ ਕਿ ਸਕਾਲਰਸ਼ਿਪ ਦੇ ਨਾਲ ਹੀ ਮਿਲਦੀ ਹੈ। ਤੇ US, Canada ਤੇ Australia, these are the main country where student are going for PhD with scholarships.
ਕਹਿ ਸਕਦੇ ਹਾਂ ਕਿ ਜਿੱਥੇ ਹੋਰ ਸਾਡੇ ਕੋਰਸਸ ਚੱਲ ਰਹੇ ਨੇ, ਹੋਰ ਸਟੱਡੀ ਚੱਲ ਰਹੀ ਆ, ਜਿੱਥੇ ਯੂਥ ਦੇ ਵਿੱਚ ਫੋਰਨ ਕੰਟਰੀ ਜਾਣ ਦਾ ਬਹੁਤ ਜ਼ਿਆਦਾ ਟ੍ਰੈਂਡ ਵੱਧ ਰਿਹਾ, ਉੱਥੇ ਜੇ ਇਹ ਸਟੱਡੀ ਕਰਦੇ ਆ ਵੀ ਤਾਂ ਇਹ ਵੀ ਕਰਕੇ ਬੱਚਾ ਬਹੁਤ ਅੱਛਾ ਜਿਹੜਾ ਹੈਗਾ ਆਪਦੀ ਸਕਿੱਲ, ਆਪਦੀ ਪੋਜੀਸ਼ਨ ਨੂੰ ਸੈੱਟ ਕਰ ਸਕਦਾ।
ਜੀ sir, there is a option that if you want to go abroad, we have a course, specially course called Pharm D, that is Doctor of Pharmacy. 6 ਸਾਲ ਦਾ ਕੋਰਸ ਹੈ। ਬੱਚੇ ਪਲੱਸ 2 ਦੇ ਬਾਅਦ ਉਸ ਕੋਰਸ ਨੂੰ ਕਰ ਸਕਦੇ ਹੈ ਤੇ ਜਿਵੇਂ ਬੱਚੇ ਨੇ ਕੋਰਸ ਕੰਪਲੀਟ ਕੀਤਾ ਤੇ ਉਹਦੇ ਨਾਂ ਦੇ ਅੱਗੇ ਡਾਕਟਰ ਲੱਗ ਜਾਂਦਾ ਹੈ। ਤੇ the course the name is Doctor in Pharmacy. ਤੇ PhD ਤੇ ਸੈਪਰੇਟ ਹੈ। ਤੇ PG course ਹੈ। ਤੇ ਜਿੱਦਾਂ ਤੁਸੀਂ ਅਬਰੋਡ 'ਚ ਦੇਖੋਗੇ ਕਿ US 'ਚ ਕੀ ਟ੍ਰੈਂਡ ਚੱਲ ਰਿਹਾ ਜਾਂ ਫਿਰ UK 'ਚ ਕੀ ਟ੍ਰੈਂਡ ਚੱਲ ਰਿਹਾ, ਤੇ ਉੱਥੇ ਫਾਰਮੇਸੀ 'ਚ ਇੱਕੋ ਕੋਰਸ ਹੈਗਾ, that is Pharm D. ਤੋ ਇੰਡੀਆ ਨੇ ਆਪਣੇ ਫਾਰਮੇਸੀ ਐਜੂਕੇਸ਼ਨ ਨੂੰ ਮੈਚ ਕਰਨ ਲਈ 2008 'ਚ ਆਹ ਕੋਰਸ ਸਟਾਰਟ ਕੀਤਾ ਸੀ, Pharm D, so that we can match the standard of internationally. ਆਪਣੇ US ਜਾਂ ਫਿਰ ਆਪਣੇ ਕੈਨੇਡਾ ਦੇ ਜਿਹਨੇ ਜਾ ਕੇ ਪ੍ਰੈਕਟਿਸ ਕਰਨੀ ਹੈ, ਤੇ ਉੱਥੇ ਐਮ ਫਾਰਮਾ ਰਿਕੋਗਨਾਈਜ਼ ਨਹੀਂ ਹੈਗਾ ਇੰਨਾ। ਤੇ ਉੱਥੇ ਜਿਹੜੇ ਵੀ ਫਾਰਮਾਸਿਸਟ ਹੁੰਦੇ ਆ, ਉਹ ਤਕਰੀਬਨ ਫਾਰਮ ਡੀ ਕੋਰਸ ਵਾਲੇ ਹੁੰਦੇ ਆ। ਤੇ Pharm D course is better option as compare to B Pharmacy.
Okay, ਅੱਛਾ, ਹੋਰ ਇਸ ਫਾਰਮੇਸੀ ਡਿਪਾਰਟਮੈਂਟ ਦੇ ਰਿਗਾਰਡਿੰਗ, ਇਸ ਸਟੱਡੀ ਦੇ ਰਿਗਾਰਡਿੰਗ ਕੋਈ ਹੋਰ ਗੱਲਬਾਤ ਜਿਹੜੀ ਮੇਰੇ ਤੋਂ ਪੁੱਛਣ ਤੋਂ ਰਹਿ ਗਈ ਹੋਵੇ, ਪਰ ਤੁਸੀਂ ਸਾਂਝੀ ਕਰਨੀ ਚਾਹੁੰਦੇ ਹੋ ਸਾਡੇ ਸਟੂਡੈਂਟਸ ਨਾਲ, ਸਾਡੇ ਦਰਸ਼ਕਾਂ ਨਾਲ?
ਕਿ ਸਾਡੇ ਜਿਹੜੇ ਦੋ ਕੈਂਪਸ ਇੱਥੇ ਹੈਗੇ ਆ, ਤੇ ਉਸ 'ਚ ਅਸੀਂ ਤਕਰੀਬਨ ਤਕਰੀਬਨ ਫਾਰਮੇਸੀ ਦੇ ਜਿੰਨੇ ਵੀ ਕੋਰਸ ਹੈ, ਸਾਰੇ ਕੋਰਸ ਰਨ ਕਰਦੇ ਆ, starting from diploma to PhD. ਤੇ all courses are affiliated to IKGPTU Jalandhar and approved by Pharmacy Council of India. ਦੋਨੋਂ ਕੋਰਸਿਸ, ਦੋਨੋਂ ਕਾਲਜਸ ਅਪਰੂਵ ਹੈਗੇ। ਤੇ ਜੇ ਕੋਈ ਇੱਕ ਬੱਚਾ ਜਾਂ ਕੋਈ ਪੇਰੈਂਟਸ ਇੱਛੁਕ ਹੈਗਾ ਤੇ ਉਹ ਕੈਂਪਸ 'ਚ ਵਿਜ਼ਿਟ ਕਰ ਸਕਦੇ ਹੈ ਤੇ ਆ ਕੇ ਦੇਖ ਸਕਦੇ ਸਾਡਾ ਕੈਂਪਸ ਕਿਵੇਂ ਹੈਗਾ। ਤੇ ਅਸੀਂ ਬ੍ਰੌਡਲੀ ਡਿਫਾਈਨ ਕਰਾਂਗੇ about the course, about the curriculum, so that Student will be benefited.
ਜੀ ਡਾਕਟਰ ਸਾਹਿਬ, ਬਹੁਤ ਸ਼ੁਕਰੀਆ, ਸਮਾਂ ਕੱਢਿਆ, ਬਹੁਤ ਕੀਮਤੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ। ਕਦੇ ਫਿਰ ਵੀ ਮਿਲਦੇ ਰਵਾਂਗੇ, ਡਿਪਾਰਟਮੈਂਟ ਸੰਬੰਧੀ ਜਾਂ ਮੈਡੀਕਲ ਸਾਇੰਸ ਨਾਲ ਰਿਲੇਟਡ ਗੱਲਾਂ ਤੁਹਾਡੇ ਤੋਂ ਅਸੀਂ ਪੁੱਛਦੇ ਰਵਾਂਗੇ। ਬਹੁਤ ਸ਼ੁਕਰੀਆ। ਬੱਚਿਓ, ਦੋਸਤੋ, ਜੇਕਰ ਤੁਸੀਂ ਵੀ ਇਸ ਡਿਪਾਰਟਮੈਂਟ ਨਾਲ ਜੁੜਨਾ ਚਾਹੁੰਦੇ ਹੋ, ਫਾਰਮੇਸੀ ਬਾਰੇ ਕੋਈ ਜਾਣਕਾਰੀ ਲੈਣੀ ਚਾਹੁੰਦੇ ਹੋ ਜਾਂ ਫਾਰਮੇਸੀ ਦੇ ਵਿੱਚ ਕੋਈ ਡਿਪਲੋਮਾ ਡਿਗਰੀ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਇੱਕ ਵਾਰੀ ਨੌਲੇਜ ਜ਼ਰੂਰ ਲੈਣੀ ਚਾਹੀਦੀ ਹੈਗੀ। ਸਾਰਾ ਕੁਝ ਆਪਾਂ ਇੱਕੋ ਹੀ ਪਾਸੇ ਚੱਲੇ ਜਾਈਏ ਤਾਂ ਉਹੀ ਸਭ ਕੁਝ ਨਹੀਂ ਹੁੰਦਾ। ਬਹੁਤ ਸਾਰੇ ਡਿਪਾਰਟਮੈਂਟ, ਬਹੁਤ ਸਾਰੇ ਖੇਤਰ ਇਹੋ ਜਿਹੇ ਨੇ ਜਿਹੜੇ ਸਾਨੂੰ ਬਹੁਤ ਅੱਗੇ ਵਧੀਆ ਰਾਹ ਖੋਲ੍ਹਦੇ ਆ, ਪਰ ਅਸੀਂ ਕਿਤੇ ਨਾ ਕਿਤੇ ਉਹਨਾਂ ਨੂੰ ਅੱਖੋਂ ਪਰੋਖੇ ਕਰ ਦਿੰਦੇ ਆ ਵੀ ਇਹ ਇੱਧਰ ਤਾਂ ਸਾਡਾ ਕੈਰੀਅਰ ਨਹੀਂ ਬਣਨਾ, ਇੱਧਰ ਤਾਂ ਸਾਡਾ ਕੈਰੀਅਰ ਨਹੀਂ ਬਣਨਾ। Pharmacy ਬਹੁਤ ਅੱਛਾ ਡਿਪਾਰਟਮੈਂਟ ਆ। ਇੱਕ ਵਾਰ ਤੁਸੀਂ ਸਿਟੀ ਗਰੁੱਪ ਦੇ ਵਿੱਚ ਆ ਕੇ ਡਾਕਟਰ ਅਮਿਤ ਸਰ ਨੂੰ ਮਿਲ ਸਕਦੇ ਹੋ, ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ ਤੇ ਹੋਰ ਵੀ ਜਿਹੜਾ ਹੈਗਾ ਇਸ ਦੇ ਵਿੱਚ ਤੁਸੀਂ ਆਪਣੇ ਕੈਰੀਅਰ ਨੂੰ ਵਧੀਆ ਬਣਾ ਸਕਦੇ ਹੋ। ਸੋ ਮੈਨੂੰ ਦਿਓ ਆਗਿਆ, ਕੈਮਰਾਮੈਨ ਸੁਰਜੀਤ ਦੇ ਨਾਲ ਮੈਂ ਹਰਜਿੰਦਰ ਸਿੱਧੂ।